ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ ਪਿਆਰੀ ਜੀ YouTube family? ਤੇ ਅੱਜ ਨਾ ਮੈਂ ਆਈ ਹਾਂ ਨਿਮਰ ਦੇ ਸਕੂਲ ਨਿਮਰਤ ਨੂੰ ਲੈ ਕੇ, ਕਿਉਂਕਿ ਨਿਮਰਤ ਨਾ ਆ ਨਹੀਂ ਸੀ ਰਹੀ ਤੇ ਉਹਨੂੰ ਅਸੀਂ ਬਾਜ਼ਾਰ ਦਾ ਨਾਮ ਲੈ ਕੇ ਜਿਹੜਾ ਸਕੂਲ ਵਿੱਚ ਲੈ ਕੇ ਆਏ ਹਾਂ। ਤੇ ਨਿਮਰਤ ਨੂੰ ਮੈਮ ਅੰਦਰ ਲੈ ਗਏ ਸੀ, ਬਹੁਤ ਜ਼ਿਆਦਾ ਰੋ ਰਹੀ ਸੀ, ਜਾ ਨਹੀਂ ਸੀ ਰਹੀ। ਤੇ ਮੈਂ ਇੱਥੇ ਹੀ ਵੇਟਿੰਗ ਰੂਮ 'ਚ ਉਹਦਾ ਵੇਟ ਕਰ ਰਹੀ ਸੀ। ਮੈਂ ਕਿਹਾ ਚਲੋ ਜਦੋਂ ਤੱਕ ਛੁੱਟੀ ਹੁੰਦੀ ਹੈ ਨਾ, ਮੈਂ ਇੱਥੇ ਹੀ ਉਹਦਾ ਵੇਟ ਕਰ ਲੈਂਦੀ ਹਾਂ ਤੇ ਇੱਕੋ ਦਮ ਜਦੋਂ ਮੈਨੂੰ ਦੇਖੂਗੀ ਨਾ ਤੇ ਖੁਸ਼ ਹੋ ਜਾਊਗੀ। ਤੇ ਜਦੋਂ ਛੁੱਟੀ ਹੋ ਗਈ ਨਾ ਤੇ ਉਹ ਆ ਗਈ ਸੀਗੀ ਤੇ ਮੈਨੂੰ ਇੱਕੋ ਦਮ ਦੇਖ ਕੇ ਨਾ ਬਹੁਤ ਖੁਸ਼ ਹੋਈ। ਸੱਚੀ ਬਹੁਤ ਹੀ ਮੈਂ ਜਿਹੜਾ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਬਹੁਤ ਔਖਾ ਆਪਣੇ ਬੱਚਿਆਂ ਨੂੰ ਫਸਟ ਟਾਈਮ ਸਕੂਲ ਤੋਰਨਾ, ਉਹ ਵੀ ਇਹੋ ਜਿਹੇ ਬੱਚੇ ਜਿਹੜੇ ਆਪਣੀ ਮੰਮੀ ਤੋਂ ਬਿਨਾਂ ਬਿਲਕੁਲ ਵੀ ਨਹੀਂ ਰਹੇ ਹੁੰਦੇ ਆ ਨਾ, ਜਿੱਦਾਂ ਕਿ ਨਿਮਰਤ ਆ। ਬਾਕੀ ਕਈ ਬੱਚੇ ਇਹੋ ਜਿਹੇ ਜਿਹੜੇ ਰਹਿ ਲੈਂਦੇ ਆ, ਉਹਨਾਂ ਦਾ ਇੰਨਾ ਔਖਾ ਨਹੀਂ ਹੁੰਦਾ।
ਦੇਖੋ, ਮੈਂ ਬਾਹਰ ਹੀ ਬੈਠੀ ਸੀ, ਦੇਖੋ ਉੱਥੇ ਹਨਾ, ਮੰਮਾ ਬਾਹਰ ਹੀ ਬੈਠੀ ਸੀ ਨਾ, ਮੰਮਾ ਨਹੀਂ ਗਈ ਨਾ।
ਹਲੇ ਬਣੀ ਪੀ। ਮੈਂ ਤਾਂ ਪਾਰ ਕਰਦੀ ਸੀ ਨਾ, ਮੈਂ ਤਾਂ ਫਰੈਂਡ ਬਣ ਗਿਆ ਨਾ। ਨਹੀਂ ਬਣੀ ਫਰੈਂਡ? ਕੀ ਕਹਿੰਦੇ? ਹੂੰ।
ਉੱਥੇ ਕੀ ਕੀ ਖੇਲਿਆ ਸੀ?
ਮੰਮੀ ਦੇਖੋ ਤਾਂ।
ਹਾਂ, ਇੱਧਰ ਆਓ, ਅੰਦਰ ਆਓ ਪਹਿਲਾਂ।
ਮੰਮੀ, ਮੇਰਾ ਉਹ ਖੋਲਣਾ।
ਅੱਛਾ, ਕੱਪੜੇ ਚੇਂਜ ਕਰਦੇ ਆ ਨਾ ਪਹਿਲਾਂ, ਆਪਾਂ ਕੱਪੜੇ ਚੇਂਜ ਕਰਦੇ ਆ। ਤੇ ਮੈਨੂੰ ਐਂ ਦੱਸੋ, ਤੁਸੀਂ ਕੀ ਕੀ ਖੇਡੇ ਸੀ ਉੱਥੇ? ਮੈਮ ਨੇ ਕੀ ਕਰਵਾਇਆ ਸੀ?
ਮੰਮੀ, ਮੈਮ ਨੇ ਆ ਦਿੱਤਾ।
ਮੈਮ ਨੇ ਸਟਾਰ ਦਿੱਤਾ ਸੀ? ਉਹ ਮੈਮ ਤਾਂ ਇੰਨਾ ਪਾਰ ਕਰਦੀ ਆ ਨਾ। ਇੱਧਰ ਦੇਖੋ, ਪਾਰ ਕਰਦੇ ਨਾ।
ਮੰਮੀ,
ਹਾਂ, ਬੋਲੋ।
ਮੈਂ ਤਾਂ ਉੜੀ ਵਾਦਾ। ਉਹ ਤਾਂ ਟਿਫਨ ਤਾਂ ਖਾਲੀ ਸੀ।
ਕੀ? ਓਹੋ, ਮੈਂ ਨਾ ਪੁੱਤ ਪਾਇਆ ਨਹੀਂ ਸੀ, ਮੈਨੂੰ ਐ ਸੀ ਵੀ ਤੁਸੀਂ ਨਾ ਕੁਛ ਖਾਣਾ ਨਹੀਂ ਹੈਗਾ, ਇਸ ਕਰਕੇ ਨਾ ਮੈਂ ਇਕੱਲੀ ਰੋਟੀ ਪਾਈ ਸੀ।
ਫਿਰ ਤਾਂ ਕੁਛ ਵੀ ਨਹੀਂ ਹੈਗਾ ਸੀ।
ਕਿਉਂ ਨਹੀਂ ਹੈਗਾ ਸੀ? ਸਬਜ਼ੀ ਹੈਗੀ ਸੀ, ਰੋਟੀ ਹੈਗੀ ਸੀ।
ਫਿਰ ਉਹ ਉਹ ਡੱਬਾ ਜਿਹਾ ਸੀ, ਉਹ ਖਾਲੀ ਸੀ ਨਿੱਕਾ।
ਹਾਂ, ਉਹਦੇ 'ਚ ਫਰੂਟ ਨਹੀਂ ਨਾ ਪਾਇਆ ਸੀ ਮੈਂ। ਮੈਂ ਕਿਹਾ ਆਪਾਂ ਜਲਦੀ ਤਾਂ ਆ ਜਾਣਾ, ਫਿਰ ਘਰੇ ਜਾ ਕੇ ਨਾ ਮੈਂ ਚੰਗੀ ਤਰ੍ਹਾਂ ਖਵਾ ਦੂੰਗੀ ਮੇਰੀ ਨਿੰਮੂ Fruit, apple.
ਕੀ? Apple.
ਅੱਛਾ, ਪਹਿਲੇ ਜਲਦੀ ਜਲਦੀ ਕੱਪੜੇ ਚੇਂਜ ਕਰੋ।
ਮੰਮੀ, ਪਹਿਲਾਂ ਮੁੰਡੇ ਚੱਕ।
ਹਾਂ,
ਓਏ, ਉੱਥੇ ਪਤਾ ਦਿੱਜੀ ਪਈ ਹੈ।
ਕਿਹੜੀ?
ਓਰੀ
ਪਹਿਲਾਂ ਇੱਧਰ ਦੇਖੋ ਮੰਮਾ ਵੱਲ।
ਕਿਆ ਪਿਆ ਹੈ? ਅਤੇ ਸਾਬਣ ਹੈ।
ਹੂੰ, ਮੈਂ ਕੀ ਕਹਿੰਦੀ ਆ, ਪਹਿਲਾਂ ਇੱਧਰ ਦੇਖੋ, ਤੂੰ ਉੱਥੇ ਲੋਂਦਾ ਤਾਂ ਨਹੀਂ ਸੀ ਨਾ?
ਮੰਮੀ, ਪਹਿਲਾਂ ਕੱਪੜੇ ਪਾ।
ਕੱਪੜੇ ਪਾ ਦਿੰਦੀ ਆ, ਫਿਰ ਅੰਦਰ ਆ ਜਾਓ, ਆ ਜਾਓ।
ਮੈਂ
ਮੈਡਮ ਨੇ ਕਿਹਾ ਸੀ ਤੁਹਾਡੀ ਡਰੈਸ ਬਹੁਤ ਸੋਹਣੀ ਆ। ਕੀ ਕਹਿੰਦੇ ਸੀ ਮੈਮ?
ਮੈਂ ਕਹਿੰਦਾ ਸੋਹਣੀ ਹੈ।
ਲੋ ਜੀ, ਇੱਥੇ ਹੁਣ ਆਪਾਂ ਘਰ ਆ ਗਏ ਸੀਗੇ ਤੇ ਹਾਲੇ ਮੈਂ ਚੇਂਜ ਵਗੈਰਾ ਕੁਛ ਨਹੀਂ ਕਰਿਆ ਸੀਗਾ। ਤੇ ਮੈਂ ਇੱਥੇ ਨਿਮਰਤ ਦਾ ਟਿਫਨ ਵਾਸ਼ ਕਰਕੇ ਰੱਖ ਰਹੀ ਸੀ। ਮੈਂ ਕਿਹਾ ਚਲੋ ਇਹਨੂੰ ਥੋੜ੍ਹਾ ਖਾਲੀ ਕਰਕੇ ਰੱਖ ਦਿੰਦੀ ਹਾਂ ਤੇ ਵਾਸ਼ ਕਰਕੇ ਰੱਖ ਦਿੰਦੀ ਹਾਂ। ਇਹਦੇ ਵਿੱਚ ਅੱਧੀ ਕੁ ਰੋਟੀ ਖਾਧੀ ਹੋਈ ਸੀ, ਅੱਧੀ ਨਹੀਂ ਖਾਧੀ ਹੈਗੀ ਸੀ। ਤੇ ਫਰੂਟ ਵਗੈਰਾ ਅੱਜ ਮੈਂ ਉਹਨੂੰ ਪਾਏ ਨਹੀਂ ਸੀਗੇ। ਨਿਮਰਤ ਖੁਦ ਕਹਿ ਰਹੀ ਸੀ, ਮੰਮਾ ਤੁਸੀਂ ਮੈਨੂੰ ਫਰੂਟ ਨਹੀਂ ਪਾਏ ਹੈਗੇ, ਤੇ ਮੈਂ ਤਾਂ ਨਹੀਂ ਪਾਏ ਸੀ। ਮੈਂ ਕਿਹਾ ਚਲੋ ਘਰੇ ਆ ਕੇ ਨਾ ਉਹਨੂੰ ਚੰਗੀ ਤਰ੍ਹਾਂ ਖਵਾ ਦੂੰਗੀ ਮੈਂ। ਤੇ ਇੱਥੇ ਹੁਣ ਮੈਨੂੰ ਐਪਲ ਕਟਿੰਗ ਕਰਕੇ ਦੇ ਦਿੱਤਾ ਸੀਗਾ ਤੇ ਉਹ ਆਰਾਮ ਨਾਲ ਬੈਠੀ ਖਾ ਰਹੀ ਆ। ਮੈਂ ਕਿਹਾ ਚਲੋ ਉਹਦਾ ਟਿਫਨ ਤੇ ਬੋਤਲ ਜਿਹੜਾ ਵਾਸ਼ ਕਰਕੇ ਰੱਖ ਦਿੰਦੀ ਹਾਂ ਤੇ ਕੱਲ੍ਹ ਨੂੰ ਦੇਖਾਂਗੇ ਜੇ। ਵੈਸੇ ਤਾਂ ਨਿਮਰ ਦੇ ਪਾਪਾ ਕਹਿ ਰਹੇ ਸੀ ਮੈਂ ਆਪਣੇ ਆਪ ਹੀ ਲੈ ਜਾਊਂਗਾ ਕਿ ਕਿਉਂਕਿ ਅੱਗੇ ਮੈਡਮ ਤਾਂ ਲੈ ਜਾਂਦੀ ਆ, ਉੱਥੇ ਮੇਰਾ ਹੁੰਦਾ ਹੈ ਨਾ ਰਿਸੈਪਸ਼ਨ 'ਤੇ ਬਸ ਬੈਠੇ ਵੇਟ ਹੀ ਕਰਨਾ ਹੁੰਦਾ ਆ, ਅਤੇ ਇਸ ਤੋਂ ਚੰਗਾ ਇੰਨੇ ਮੈਂ ਘਰ ਦੇ ਕੰਮ ਕਰ ਲੂੰਗੀ। ਅਤੇ ਬਾਕੀ ਦੋ ਤਿੰਨ ਦਿਨ ਕਰੂਗੀ, ਆਪਣੇ ਆਪ ਹੀ ਉਹਨੂੰ ਜਿਹੜੀ ਆਦਤ ਪੈ ਜਾਣੀ।
ਤੇ ਇੱਥੇ ਨਾ ਮੈਂ ਕੱਪੜੇ ਵਗੈਰਾ ਚੇਂਜ ਕਰ ਲਏ ਸੀ ਤੇ ਹੁਣ ਨਾ ਮੈਂ ਇੱਥੇ ਬੈੱਡ ਸ਼ੀਟ ਚੇਂਜ ਕਰੂੰਗੀ, ਕਿਉਂਕਿ ਨਾ ਜਦੋਂ ਅਸੀਂ ਆਏ ਸੀ ਨਾ, ਆ ਕੇ ਰੋਟੀ ਵਗੈਰਾ ਖਾਧੀ ਤੇ ਚਾਹ ਵੀ ਪੀਤੀ ਸੀ ਤੇ ਨਿਮਰਤ ਨੇ ਨਾ ਇੱਥੇ ਚਾਹ ਡੋਲਤੀ ਸੀ ਤੇ ਮੈਂ ਕੱਲ੍ਹ ਹੀ ਹਲੇ ਬੈੱਡ ਸ਼ੀਟ ਜਿਹੜੀ ਚੇਂਜ ਕਰੀ ਸੀ। ਬਾਕੀ ਇਹ ਵਾਈਟ ਹੈ ਨਾ, ਮੈਨੂੰ ਐ ਸੀ ਇਹਦਾ ਦਾਗ ਜਿਹਾ ਜਿਹੜਾ ਪੱਕਾ ਨਾ ਹੋ ਜਾਵੇ, ਇਹਨੂੰ ਮੈਂ ਰੱਖ ਹੀ ਦਿੰਦੀ ਹਾਂ, ਚੇਂਜ ਕਰ ਦਿੰਦੀ ਹਾਂ। ਤੇ ਨਾਲੇ ਜਿਹੜੇ ਥੋੜ੍ਹੇ ਬਹੁਤ ਕੱਪੜੇ ਆ ਉਹ ਵਾਸ਼ ਕਰ ਦੂੰਗੀ, ਕਿਉਂਕਿ ਸੁਬਾਹ ਨਾ ਮੈਂ ਐਵੇਂ ਹੀ ਜਿਹੜਾ ਜ਼ਰੂਰੀ ਜ਼ਰੂਰੀ ਕੰਮ ਸੀਗਾ, ਇੱਕ ਵਾਰੀ ਹਲਕੀ ਫੁਲਕੀ ਜਿਹੀ ਝਾੜੂ ਲਗਾ ਕੇ ਨਾ ਚਲੇ ਗਈ ਸੀ ਤੇ ਬਾਕੀ ਬ੍ਰੇਕਫਾਸਟ ਸੀਗਾ ਜਿਹੜਾ ਥੋੜ੍ਹਾ ਬਹੁਤ ਕਰਕੇ ਚਲੇ ਗਏ ਸੀਗੇ, ਕਿ ਸਵੇਰੇ ਜਲਦਬਾਜ਼ੀ ਸੀਗੀ ਨਾ, ਫਿਰ ਮੈਨੂੰ ਵੀ ਐਂ ਸੀ ਕਿ ਇੱਕ ਵਾਰੀ ਜਾ ਆਉਂਦੇ ਹਾਂ, ਉਸ ਤੋਂ ਬਾਅਦ ਹੀ ਜਿਹੜਾ ਆ ਕੇ ਕੰਮ ਕਰੂੰਗੀ। ਬਾਕੀ ਮੈਂ ਜਦੋਂ ਕਿਤੇ ਜਾਣਾ ਹੁੰਦਾ ਨਾ, ਮੇਰੇ ਤੋਂ ਐਵੇਂ ਤਸੱਲੀ ਜਿਹੀ ਨਾਲ ਕੰਮ ਹੁੰਦਾ, ਮੈਂ ਜਲਦਬਾਜ਼ੀ 'ਚ ਕੰਮ ਕਰ ਹੀ ਨਹੀਂ ਸਕਦੀ ਹੈਗੀ। ਅਤੇ ਤਾਂ ਕਰਕੇ ਨਾ ਮੈਂ ਜਿਹੜਾ ਮਾੜਾ ਮੋਟਾ ਮੇਰੇ ਤੋਂ ਹੋਇਆ ਮੈਂ ਕਰਕੇ ਚਲੀ ਗਈ ਸੀ। ਮੈਂ ਕਿਹਾ ਜਦੋਂ ਆਊਂਗੀ ਨਾ, ਉਦੋਂ ਆ ਕੇ ਹੀ ਜਿਹੜਾ ਸਾਫ਼ ਸਫਾਈ ਦਾ ਜਿਹੜਾ ਕੰਮ ਆਪਣਾ ਤਸੱਲੀ ਨਾਲ ਕਰੂੰਗੀ। ਇਸ ਕਰਕੇ ਮੈਂ ਕਿਹਾ ਚਲੋ ਹੁਣ ਮੈਂ ਆ ਚੁੱਕੀ ਹਾਂ ਅਤੇ ਹੁਣ ਮੈਂ ਆਪਣੇ ਥੋੜ੍ਹਾ ਬਹੁਤਾ ਜਿਹੜਾ ਸਾਫ਼ ਸਫਾਈ ਦਾ ਕੰਮ ਕਰ ਲੂੰਗੀ।
ਅਤੇ ਇੱਥੇ ਨਿਮਰ ਦੇ ਪਾਪਾ ਆ ਚੁੱਕੇ ਸੀ ਰੋਟੀ ਖਾਣ ਵਾਸਤੇ। ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਕਿਹਾ ਬੈੱਡਸ਼ੀਟ ਪਹਿਲਾਂ ਮੈਂ ਵਿਛਾ ਹੀ ਦਿੰਦੀ ਹਾਂ, ਉਸ ਤੋਂ ਬਾਅਦ ਜਿਹੜਾ ਰੋਟੀ ਖਵਾਉਣ ਤੋਂ ਬਾਅਦ ਨਾ ਫਿਰ ਜਿਹੜਾ ਮੈਂ ਸਾਫ਼ ਸਫਾਈ ਦਾ ਕੰਮ ਕਰੂੰਗੀ, ਜਿਹੜਾ ਅੱਜ ਮੈਂ ਨਹੀਂ ਕਰ ਸਕੀ ਹੈਗੀ। ਅਤੇ ਇੱਥੇ ਮੈਂ ਬੈੱਡਸ਼ੀਟ ਵਿਛਾ ਕੇ ਨਾ ਪਹਿਲਾਂ ਕੱਪੜੇ ਹੀ ਵਾਸ਼ ਕਰੂੰਗੀ ਇਹਨਾਂ ਨੂੰ ਰੋਟੀ ਖਵਾ ਕੇ।
ਅਤੇ ਇੱਥੇ ਜਿੱਦਾਂ ਕਿ ਅੱਜ ਮੈਂ ਦੱਸਿਆ ਸੀਗਾ ਕਿ ਮੈਂ ਕੱਪੜੇ ਧੋਤੇ ਨਹੀਂ, ਮਤਲਬ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਿਆ ਜਿਹੜਾ ਮੈਂ daily ਰੂਟੀਨ ਵਿੱਚ ਤੁਹਾਡੇ ਨਾਲ ਦਿਖਾਉਂਦੀ ਹੁੰਦੀ ਹਾਂ, ਸ਼ੇਅਰ ਕਰਦੀ ਹੁੰਦੀ ਹਾਂ। ਅਤੇ ਜਿਹੜਾ ਜਲਦੀ ਜਲਦੀ ਜ਼ਰੂਰੀ ਕੰਮ ਸੀਗਾ ਉਹ ਕਰਕੇ ਮੈਂ ਇੱਕ ਵਾਰੀ ਚਲੀ ਗਈ ਸੀ, ਕਿਉਂਕਿ ਸਾਢੇ ਕੁ ਨੌ ਵਜੇ ਦਾ ਟਾਈਮ ਸੀ, ਇੰਨਾ ਜਲਦੀ ਮੇਰੇ ਤੋਂ ਤਾਂ ਕੰਮ ਨਿਬੜਦਾ ਹੈ ਨਹੀਂ ਗਾ। ਅਤੇ ਆ ਕੇ ਹੀ ਮੈਂ ਕਿਹਾ ਚਲੋ ਮੈਂ ਕਰ ਲੂੰਗੀ। ਅਤੇ ਇੱਥੇ ਮੇਰੇ ਕੱਪੜੇ ਵੀ ਵਾਸ਼ ਕਰਨ ਵਾਲੇ ਪਏ ਸੀ ਅਤੇ ਮੈਂ ਨਾ ਹੁਣ ਇੱਥੇ ਦੁਪਹਿਰ ਦਾ ਟਾਈਮ ਆ, ਨਿਮਰ ਦੇ ਪਾਪਾ ਨੂੰ ਰੋਟੀ ਖਵਾਉਣ ਤੋਂ ਬਾਅਦ ਨਾ ਫਿਰ ਮੈਂ ਕਿਹਾ ਚੱਲ ਜਿੰਨੇ ਕੁ ਕੱਪੜੇ ਹੈਗੇ ਨਾ ਹੱਥ ਨਾਲ ਮੈਂ ਧੋ ਲੈਂਦੀ ਹਾਂ, ਅਤੇ ਉਸ ਤੋਂ ਬਾਅਦ ਜਿਹੜਾ ਸਾਫ਼ ਸਫਾਈ ਦਾ ਕੰਮ ਕਰੂੰਗੀ ਜਿਹੜਾ ਮੇਰਾ ਰਹਿ ਗਿਆ। ਕਿਉਂਕਿ ਨਾ ਜਦੋਂ ਆਪਾਂ ਸਵੇਰੇ ਕੰਮ ਕਰ ਲੈਂਦੇ ਹਾਂ ਹੈ ਨਾ, ਅਤੇ ਉਦੋਂ ਆਪਣਾ ਸਿਸਟਮ ਜਿਹਾ ਵਧੀਆ ਬਣਿਆ ਰਹਿੰਦਾ ਸਾਫ਼ ਸਫਾਈ ਦਾ ਵੀ। ਅਤੇ ਬਾਕੀ ਜੇ ਕਿਤੇ ਜਾਣਾ ਪੈ ਜੇ ਨਾ, ਫਿਰ ਆਪਣਾ ਸਾਰਾ ਹੀ ਸਿਸਟਮ ਹਿੱਲ ਜਾਂਦਾ ਆ ਕੰਮ ਕਰਨ ਦਾ। ਜਿੱਦਾਂ ਕਿ ਅੱਜ ਮੈਨੂੰ ਲੱਗ ਰਿਹਾ ਨਾ ਸਾਫ਼ ਸਫਾਈ ਚੰਗੀ ਤਰੀਕੇ ਨਾਲ ਹੋਈ ਹੈ, ਨਾ ਕੋਈ ਕੰਮ ਹੋਇਆ ਆ। ਅਤੇ ਕਿਤੇ ਵੀ ਜਾਣਾ ਪੈ ਜਾਵੇ ਨਾ, ਮੇਰੇ ਨਾਲ ਤਾਂ ਇੱਦਾਂ ਹੀ ਹੋ ਜਾਂਦਾ ਆ। ਅਤੇ ਮੈਂ ਤਸੱਲੀ ਜਿਹੀ ਨਾਲ ਕੰਮ ਨਹੀਂ ਕਰ ਪਾਉਂਦੀ ਜਦ ਤੱਕ ਮੈਂ ਸਫਾਈ ਨਾਲ ਵਧੀਆ ਤਰੀਕੇ ਨਾਲ ਕੰਮ ਨਾ ਨਾ ਕਰਾਂ, ਮੈਨੂੰ ਤਸੱਲੀ ਜਿਹੀ ਨਹੀਂ ਹੁੰਦੀ ਹੈ। ਅਤੇ ਇੱਥੇ ਜੀ ਕੱਪੜੇ ਵਾਸ਼ ਕਰਨ ਤੋਂ ਬਾਅਦ ਨਾ ਮੈਂ ਲੱਗ ਗਈ ਸੀ ਥੋੜ੍ਹੀਆਂ ਜਿਹੀਆਂ ਆਪਣੇ ਕਿਆਰੀਆਂ ਜਿਹੀਆਂ ਸੈੱਟ ਕਰਨ। ਇੱਥੇ ਨਾ ਮੈਂ ਕਾਫੀ ਸਾਰੇ ਫਲਾਵਰ ਵਗੈਰਾ ਲਾ ਰੱਖੇ ਆ, ਗੇਂਦੇ ਵਗੈਰਾ ਦੇ। ਅਤੇ ਮੈਂ ਕਿਹਾ ਚਲੋ ਕਿਉਂ ਨਾ ਇਹਨੂੰ ਇੱਟਾਂ ਜਿਹੀਆਂ ਲਾ ਕੇ ਥੋੜ੍ਹਾ ਜਿਹਾ ਇਹਨੀ ਪਾਰਟੀਸ਼ਨ ਕਰ ਦੇਵਾਂ ਵਿਹੜੇ ਨਾਲੋਂ। ਅਤੇ ਇੱਥੇ ਨਾ ਮੈਂ ਇੱਟਾਂ ਚਿਣ ਦਿੱਤੀਆਂ ਸੀ, ਕਿਉਂਕਿ ਜਦੋਂ ਪਾਣੀ ਵਗੈਰਾ ਦਿੰਦੇ ਸੀ ਨਾ ਸਾਰਾ ਹੀ ਮਤਲਬ ਵਿਹੜੇ 'ਚ ਆ ਜਾਂਦਾ ਸੀਗਾ। ਮੈਂ ਕਿਹਾ ਐਵੇਂ ਇੱਟਾਂ ਚਿਣ ਦਿੰਦੀ ਹਾਂ ਨਾ, ਫਿਰ ਸਾਰਾ ਪਾਣੀ ਅੰਦਰ ਹੀ ਰਹੂਗਾ, ਬਾਹਰ ਨਹੀਂ ਆਊਗਾ। ਅਤੇ ਬਾਕੀ ਅੱਜ ਦੋ ਪਲਾਂਟ ਲੱਗੇ ਗੇਂਦੇ ਦੇ ਫੁੱਲ ਦੇ ਮੈਂ ਹੋਰ ਲਗਾਏ ਆ। ਮੈਨੂੰ ਨਾ ਐਵੇਂ ਫਲਾਵਰ ਵਗੈਰਾ ਲਾਉਣਾ ਬਹੁਤ ਹੀ ਵਧੀਆ ਲੱਗਦਾ ਆ। ਇਹਦੇ ਨਾਲ ਨਾ ਆਪਣਾ ਵਿਹੜਾ ਵੀ ਜਿਹੜਾ ਹਰਾ ਭਰਾ ਜਿਹਾ ਲੱਗਦਾ ਆ। ਅਤੇ ਜਿੰਨੀ ਕੁ ਥਾਂ ਹੈਗੀ ਆ ਬਸ ਉਹਦੇ ਉਹਨੂੰ ਹੀ ਮੈਂ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਕਿਸੇ ਤਰੀਕੇ ਨਾਲ ਜਿਵੇਂ ਕੋਈ ਵੀ ਫਲਾਵਰ ਹੁੰਦੇ ਆ ਲਾ ਦੇਵਾਂ ਇੰਨੀ ਕੁ ਥਾਂ ਦੇ ਵਿੱਚ। ਅਤੇ ਇੱਦਾਂ ਮੈਂ ਇੱਟਾਂ ਲਗਾ ਕੇ ਨਾ ਥੋੜ੍ਹਾ ਜਿਹਾ ਕਿਆਰੀਆਂ ਜਿਹੀਆਂ ਬਣਾ ਦੂੰਗੀ, ਕਿਉਂਕਿ ਘਰੇ ਥੋੜ੍ਹੀਆਂ ਇੱਟਾਂ ਪਈਆਂ ਸੀਗੀਆਂ। ਮੈਂ ਕਿਹਾ ਇਹਨੂੰ ਚਲੋ ਐਵੇਂ ਵੇਸਟ ਹੀ ਪਈਆਂ ਨੇ, ਥੋੜ੍ਹੀ ਜਿਹੀ ਯੂਜ਼ ਵਿੱਚ ਲੈ ਕੇ ਨਾ ਇਹਨੂੰ ਅਤੇ ਕਿਆਰੀਆਂ ਜਿਹੀਆਂ ਬਣਾ ਦਿੰਦੀ ਹਾਂ, ਇੰਨੇ ਕੁ ਨਾਲ ਹੀ ਥੋੜ੍ਹਾ ਜਿਹਾ ਵਧੀਆ ਲੱਗੂਗਾ। ਬਾਕੀ ਕੱਚੇ ਹੋਣ ਦਾ ਇੰਨਾ ਤਾਂ ਫਾਇਦਾ ਹੁੰਦਾ ਹੀ ਹੈ ਵੀ ਆਪਾਂ ਆਪਣੇ ਘਰ ਵਿੱਚ ਫੁੱਲ ਬੂਟੀਆਂ ਵਗੈਰਾ ਲਾ ਸਕਦੇ ਹਾਂ ਨਾ, ਨਹੀਂ ਤਾਂ ਪੱਕੇ ਵਿੱਚ ਤਾਂ ਜਗ੍ਹਾ ਛੱਡਣੀ ਪੈਂਦੀ ਆ। ਅਤੇ ਬਾਕੀ ਜੇ ਹੁਣ ਕੱਚਾ ਹੈਗਾ ਤਾਂ ਕਿਤੇ ਵੀ ਲਾ ਸਕਦੇ ਹਾਂ, ਇਸ ਚੀਜ਼ ਦਾ ਫਾਇਦਾ ਚੱਕਣਾ ਚਾਹੀਦਾ ਆ। ਅਤੇ ਬਾਕੀ ਨਾ ਮੈਂ ਜਿਹੜੀ ਸਾਡਾ ਵਿਹੜਾ ਆ ਉਹਦੇ 'ਚ ਮੈਂ ਮਿੱਟੀ ਵੀ ਲਗਾਈ ਸੀ, ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਹੈਗਾ। ਕਾਫੀ ਮਿੱਟੀ ਨਾ ਜਿਹੜੀ ਅੰਦਰ ਜਾਂਦੀ ਸੀ ਜਿੱਦਾਂ ਆਪਾਂ ਸਾਫ਼ ਸਫਾਈ ਕਰਦੇ ਹਾਂ, ਅਤੇ ਇਸ ਕਰਕੇ ਨਾ ਮੈਂ ਥੋੜ੍ਹੇ ਜਿਹੇ ਏਰੀਏ ਵਿੱਚ ਜਿਹੜੀ ਮਿੱ ਮਿੱਟੀ ਲਗਾਈ ਸੀਗੀ, ਜਿਸ ਕਰਕੇ ਨਾ ਵਿਹੜਾ ਸਾਰਾ ਹੀ ਬਹੁਤ ਸੋਹਣਾ ਲੱਗਣ ਲੱਗ ਗਿਆ।
ਲੋ ਜੀ, ਬਾਹਰੋਂ ਸਾਰਾ ਕੰਮ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਅੰਦਰ ਦੀ ਸਾਫ਼ ਸਫਾਈ ਕਰਨ ਵਾਸਤੇ, ਅਤੇ ਰੂਮ ਵੀ ਮੈਂ ਬਿਲਕੁਲ ਕਲੀਨ ਕਰ ਦਿੱਤਾ ਸੀਗਾ। ਅਤੇ ਹੁਣ ਮੈਂ ਕਿਚਨ ਦੇ ਵਿੱਚ ਆ ਗਈ ਸੀ। ਮੈਂ ਕਿਹਾ ਕਿਚਨ 'ਚ ਕੰਮ ਕਰਨ ਤੋਂ ਪਹਿਲਾਂ ਇਹਨੂੰ ਵੀ ਸਾਫ਼ ਕਰ ਹੀ ਦੇਵਾਂ, ਅਤੇ ਫਿਰ ਉਸ ਤੋਂ ਬਾਅਦ ਕਰੂੰਗੀ ਸਬਜ਼ੀ ਰੋਟੀ ਦੀ ਤਿਆਰੀ, ਕਿਉਂਕਿ ਬਿਨਾਂ ਸਫਾਈ ਤੋਂ ਨਾ ਮੇਰੇ ਤੋਂ ਤਾਂ ਕੰਮ ਹੁੰਦਾ ਹੀ ਨਹੀਂ ਹੈਗਾ। ਬਾਕੀ ਅੱਜ ਮੈਂ ਜਦੋਂ ਚਲੇ ਗਈ ਸੀ ਨਾ, ਫਿਰ ਮੇਰੇ ਤੋਂ ਇੰਨੀ ਜਲਦੀ ਸਫਾਈ ਹੋਈ ਨਹੀਂ ਹੈਗੀ, ਜਿੱਦਾਂ ਮੈਂ ਡੀਪ ਕਲੀਨਿੰਗ ਕਰਦੀ ਹੁੰਦੀ ਹਾਂ, ਅਤੇ ਮਾੜਾ ਮੋਟਾ ਜਿਹਾ ਮਾੜਾ ਮੋਟਾ ਝਾੜੂ ਲਗਾ ਕੇ ਜਿਹੜਾ ਚਲੀ ਗਈ ਸੀਗੀ, ਅਤੇ ਜਿਵੇਂ ਅੱਗੇ ਕਰਦੀ ਹੋਈ ਹਾਂ ਉਸ ਤਰੀਕੇ ਨਾਲ ਮੇਰੇ ਤੋਂ ਜਿਹੜੀ ਸਫਾਈ ਹੋਈ ਨਹੀਂ, ਇਸ ਕਰਕੇ ਮੈਨੂੰ ਨਾ ਵਧੀਆ ਨਹੀਂ ਲੱਗ ਰਿਹਾ ਸੀਗਾ। ਤਾਂ ਹੀ ਹੁਣ ਸ਼ਾਮ ਨੂੰ ਜਿਹੜਾ ਮੈਂ ਆਪਣਾ ਕਿਚਨ ਆ ਬਿਲਕੁਲ ਉਸੇ ਤਰੀਕੇ ਨਾਲ ਜਿਹੜਾ ਸਾਫ਼ ਕਰਿਆ ਆ। ਅਤੇ ਦੇਖੋ, ਇੱਕ ਲੇਡੀਜ਼ ਲਈ ਕਿੰਨਾ ਔਖਾ ਹੋ ਜਾਂਦਾ ਹੈ ਨਾ, ਜਦੋਂ ਘਰ ਤੋਂ ਬਾਹਰ ਕੋਈ ਹੋਰ ਕੰਮ ਕਰਨੇ ਹੁੰਦੇ ਆ ਹੈ ਨਾ। ਅਤੇ ਇੱਕ ਲੇਡੀਜ਼ ਦੀ ਨਾ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਉਹਨੇ ਘਰ ਵੀ ਦੇਖਣਾ ਹੁੰਦਾ, ਬਾਹਰ ਵੀ ਦੇਖਣਾ ਹੁੰਦਾ ਆ। ਜੇ ਬਾਹਰ ਆਪਾਂ ਚਲੇ ਜਾਂਦੇ ਹਾਂ, ਫਿਰ ਆਪਣਾ ਘਰ ਜਿਹੜਾ ਰਹਿ ਜਾਂਦਾ ਆ। ਜੇ ਘਰੇ ਦੇਖਦੇ ਰਹਿੰਦੇ ਹਾਂ, ਫਿਰ ਆਪਣਾ ਬਾਹਰ ਰਹਿ ਜਾਂਦਾ ਗਾ। ਅਤੇ ਸਾਰੀਆਂ ਹੀ ਚੀਜ਼ਾਂ ਮੈਨੇਜ ਕਰਨੀਆਂ ਬਹੁਤ ਸਾਰੀਆਂ ਔਖੀਆਂ ਹੋ ਜਾਂਦੀਆਂ ਨੇ। ਅਤੇ ਆਪਾਂ ਹਾਊਸ ਵਾਈਫ ਨੂੰ ਖਾਸ ਕਰਕੇ ਇਹ ਚੀਜ਼ਾਂ ਦੋਨੇ ਹੀ ਮੈਨੇਜ ਕਰਨੀਆਂ ਆਉਣੀਆਂ ਚਾਹੀਦੀਆਂ ਨੇ। ਅਤੇ ਲਓ ਜੀ, ਇੱਥੇ ਗੱਲਾਂ ਕਰਦੇ ਕਰਦੇ ਨਾ ਮੇਰੀ ਸਬਜ਼ੀ ਵੀ ਕੱਟ ਹੋ ਗਈ, ਅਤੇ ਹੁਣ ਮੈਂ ਲਾਉਂਗੀ ਸਬਜ਼ੀ ਨੂੰ ਤੜਕਾ। ਅਤੇ ਇਹਦੇ ਨਾਲ ਹੀ ਨਾ ਮੈਂ ਆਪਣੇ ਵਲੋਗ ਦਾ ਵੀ ਅੱਜ ਐਂਡ ਕਰਦੀ ਹਾਂ, ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਮੇਰਾ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਅਤੇ ਮਿਲਦੇ ਹਾਂ ਇੱਕ ਨਵੇਂ ਜਿਹੇ ਸੋਹਣੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ।